ਰੱਬ ਦੇ ਬੰਦੇ ਪਾਸਟਰ ਵੈਲਫੇਅਰ ਅਸੋਸੀਏਸ਼ਨ ਵੱਲੋਂ ਪ੍ਰਭੂ ਯਿਸੂ ਜੀ ਦੇ ਜਨਮ ਦਿਵਸ ਦੇ ਵੱਡੇ ਦਿਨ ਨੂੰ ਸਮਰਪਿਤ ਇੱਕ ਵਿਸ਼ਾਲ ਸ਼ੋਭਾ ਯਾਤਰਾ ਗੋਲਡਨ ਗੇਟ ਤੋਂ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਿਲ ਹੋਏ ਤੇ ਪ੍ਰਭੂ ਯਿਸੂ ਦੇ ਗੁਣ ਗਾਉਂਦੇ ਹੋਏ ਲੋਕਾਂ ਨੂੰ ਪ੍ਰਭੂ ਯਿਸੂ ਦੀ ਜੀਵਨੀ ਬਾਰੇ ਪ੍ਰੇਰਿਤ ਕੀਤਾ। ਇਹ ਸ਼ੋਭਾ ਯਾਤਰਾ ਗੋਲਡਨ ਗੇਟ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਲੰਘੀ, ਜਿੱਥੇ ਲੋਕਾਂ ਵੱਲੋਂ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ।
ਅੰਮ੍ਰਿਤਸਰ ਦੇ ਵਿਖੇ ਗੋਲਡਨ ਗੇਟ ਤੋਂ ਰੱਬ ਦੇ ਬੰਦੇ ਵੈਲਫੇਅਰ ਐਸੋਸੀਏਸ਼ਨ ਦੇ ਸਾਡੇ ਮਾਣਯੋਗ ਚੇਅਰਮੈਨ ਪਾਸਟਰ ਸੁਖਦੇਵ ਗਿੱਲ ਜੀ, ਪਾਸਟਰ ਪੰਕਜ ਜੀ, ਪਾਸਟਰ ਸਾਜਨ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਜਿਹਨੇ ਉਹਨਾਂ ਦੇ ਵਾਈਸ ਚੇਅਰਮੈਨ, ਪ੍ਰਧਾਨ ਸਾਹਿਬਾਨ, ਜਨਰਲ ਸੈਕਟਰੀ, ਸੈਕਟਰੀ, ਖਜ਼ਾਨਚੀ, ਸਮੁੱਚੀ ਟੀਮ ਵੱਲੋਂ ਅੱਜ ਇਹ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਪੂਰੀ ਦੁਨੀਆ ਦੇ ਵਿੱਚ ਦਸੰਬਰ ਮਹੀਨਾ ਜਿਹੜਾ ਸ਼ੁਰੂ ਹੋ ਜਾਂਦਾ 1 ਤਰੀਕ ਤੋਂ, ਔਰ ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧੀ ਜੋ ਸ਼ੋਭਾ ਯਾਤਰਾਵਾਂ ਪੂਰੇ ਦੇਸ਼ 'ਚ, ਪੂਰੇ ਸੰਸਾਰ 'ਚ ਨਿਕਲ ਰਹੀਆਂ ਵਾ, ਉਹਦੇ ਤਹਿਤ ਹੀ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗੋਲਡਨ ਗੇਟ ਤੋਂ ਰੱਬ ਦੇ ਬੰਦੇ ਵੈਲਫੇਅਰ ਐਸੋਸੀਏਸ਼ਨ, ਜਿਹੜੀ ਪਾਸਟਰ ਐਸੋਸੀਏਸ਼ਨ, ਉਹਨਾਂ ਵੱਲੋਂ ਅੱਜ ਇੱਕ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਸਾਡੇ ਮਾਣਯੋਗ ਪਾਸਟਰ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਨਿਕਲਦੀ ਪਈ ਆ। ਉਹ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ, ਕ੍ਰਿਸਚੀਅਨ ਲੀਡਰ ਔਰ ਸਾਡੇ ਛੋਟੇ ਛੋਟੇ ਬੱਚੇ, ਮਾਤਾਵਾਂ, ਭੈਣਾਂ, ਮਸੀਹ ਭਾਈਚਾਰੇ ਦੇ ਲੋਕਾਂ ਨੇ ਜਿਹੜਾ ਵੱਡੀ ਸ਼ਮੂਲੀਅਤ ਕੀਤੀ ਕਰਕੇ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕੀਤਾ ਵਾ। ਔਰ ਇਹ ਸ਼ੋਭਾ ਯਾਤਰਾ ਗੋਲਡਨ ਗੇਟ ਤੋਂ ਲੈ ਕੇ ਅਲਫਾ 1 ਤੋਂ, ਮਕਬੂਲਪੁਰੇ ਤੋਂ, ਚਮਰੰਗ ਰੋਡ ਤੋਂ, ਵੱਖ-ਵੱਖ ਹਿੱਸਿਆਂ ਤੋਂ ਹੁੰਦੇ ਹੋਏ ਜਿਹੜਾ ਵਾ ਇਹ ਜਾਂਦੀ ਹੋਈ ਲੋਕਾਂ ਨੂੰ ਪਿਆਰ ਦਾ ਸੁਨੇਹਾ ਦਿੰਦੇ ਹੋਏ, ਜੋ ਪ੍ਰਭੂ ਯਿਸੂ ਮਸੀਹ ਨੇ ਦੁਨੀਆ ਤੇ ਆ ਕੇ ਪਿਆਰ ਦਾ ਸੁਨੇਹਾ ਦਿੱਤਾ, ਇਹ ਸਾਡੇ ਪਾਸਟਰ ਸਾਹਿਬਾਨਾਂ ਵੱਲੋਂ ਜਿਹੜਾ ਜੋ ਪਿਆਰ ਦਾ ਸੁਨੇਹਾ ਦਿੱਤਾ ਜਾਣਾ ਸ਼ਹਿਰ ਵਾਸੀਆਂ ਨੂੰ।
ਆਪ ਸਭ ਦਾ ਬੜਾ ਧੰਨਵਾਦ ਕਰਦਾ ਕਿ ਤੁਸੀਂ ਮਿੱਥੇ ਸਮੇਂ ਅਨੁਸਾਰ ਸਭ ਗੋਲਡਨ ਗੇਟ ਤੇ ਪਹੁੰਚੇ ਹੋ ਔਰ ਤੁਸੀਂ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ ਹੋ। ਆਪ ਸਭ ਦਾ ਧੰਨਵਾਦ।
ਅੱਜ ਰੱਬ ਦੇ ਬੰਦੇ ਪਾਸਟਰ ਵੈਲਫੇਅਰ ਅਸੋਸੀਏਸ਼ਨ ਵੱਲੋਂ ਵੱਡਾ ਦਿਨ ਤੇ ਪ੍ਰਭੂ ਯਿਸੂ ਜੀ ਦਾ ਜਨਮ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਇਸ ਦੇ ਸਬੰਧ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਗੋਲਡਨ ਗੇਟ ਤੋਂ ਲੈ ਕੇ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪ੍ਰਭੂ ਯਿਸੂ ਮਸੀਹ ਦੇ ਸਮਰਥਕ, ਉਹਨਾਂ ਦੇ ਪੈਰੋਕਾਰ ਸ਼ਾਮਲ ਹੋਏ ਹਨ ਤੇ ਇਹ ਸ਼ੋਭਾ ਯਾਤਰਾ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦੀ ਹੋਈ ਵਾਪਸ ਗੋਲਡਨ ਗੇਟ ਤੇ ਆਏਗੀ ਤੇ ਵੱਡੇ ਪੱਧਰ ਤੇ ਲੋਕਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਪਰ ਪ੍ਰਭੂ ਯਿਸੂ ਜੀ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਪਿਆਰ ਤੇ ਸਤਿਕਾਰ ਦਾ ਇੱਕ ਸੁਨੇਹਾ ਦਿੱਤਾ ਤੇ ਇਹ ਦਿਨ ਉਹਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅੱਜ ਲੋਕ ਸ਼ਾਮਲ ਹੋਏ ਹਨ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।